ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ toothpaste ਨਿੰਮ ਦੀ। ਇਹਦੇ ਲਈ ਆਪਾਂ ਨੂੰ ਦੇਖੋ ਕਿਹੜੀਆਂ ਕਿਹੜੀਆਂ ਚੀਜ਼ਾਂ ਚਾਹੀਦੀਆਂ। ਕਾਲੀ ਮਿਰਚ, ਪੁਦੀਨਾ, ਨਿੰਮ ਦੀਆਂ ਪੱਤੀਆਂ, ਫਟਕੜੀ, ਲੂਣ ਤੇ ਲੌਂਗ। ਤੇ ਤੇਲ, ਸਰ੍ਹੋਂ ਦਾ ਤੇਲ। ਦੇਖ ਲਓ, ਜਿਹੜੇ ਹੁਣ ਲੌਂਗ ਤੇ ਕਾਲੀ ਮਿਰਚ ਆਪਣੀ ਹੈਗੀ ਆ, ਇਹਨੂੰ ਆਪਾਂ ਪਹਿਲਾਂ ਕੁੱਟ ਲਵਾਂਗੇ। ਕੁੱਟ ਕੇ ਆਪਾਂ ਇੱਕ ਇਹਨੂੰ ਆਪਣੇ ਪੇਸਟ ਤਿਆਰ ਕਰਾਂਗੇ ਇਹਦਾ। ਫਿਰ ਆਪਾਂ ਤੁਲਸੀ ਨੂੰ ਵੀ ਕੁੱਟ ਲਾਂਗੇ ਨਾਲ ਹੀ। ਜਿਹੜੀਆਂ ਪੱਤੀਆਂ ਨੇ ਆਹ ਨਿੰਮ ਦੀਆਂ, ਇਹਨਾਂ ਨੂੰ ਵੀ ਆਪਾਂ ਪੱਤੇ ਪੱਤਿਆਂ ਨੂੰ ਪਾ ਲਵਾਂਗੇ, ਇਹਨਾਂ ਨੂੰ ਵੀ ਕੁੱਟ ਕੇ ਇਹਨੇ ਨਾਲ ਹੀ ਰੱਖ ਲਵਾਂਗੇ। ਨਿੰਮ ਦੀਆਂ ਪੱਤੀਆਂ ਜਿਹੜੀਆਂ ਹੁੰਦੀਆਂ ਨੇ, ਜਿੱਦਾਂ ਦੰਦ ਜਿਨ੍ਹਾਂ ਦੇ ਸਾਫ਼ ਨਹੀਂ ਹੁੰਦੇ, ਉਹ ਇਹ ਪੇਸਟ ਕਰ ਲੈਣ, ਦੰਦ ਸਾਫ਼ ਹੋ ਜਾਂਦੇ ਆ। ਕਈਆਂ ਦੇ ਮੂੰਹ ਵਿੱਚੋਂ ਬਦਬੂ ਆਉਂਦੀ ਆ, ਉਹਨੂੰ ਵੀ ਇਹ ਰੋਕਦਾ। ਇਹ ਪੇਸਟ ਜਿਹੜੀ ਆ ਬਣਾ ਕੇ ਇਹ ਦੋ ਟਾਈਮ, ਸਵੇਰੇ ਤੇ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਵਿੱਚ, ਜਿੱਦਾਂ ਆਪਾਂ ਬੁਰਸ਼ ਕਰਕੇ ਸੌਂਦੇ ਹਾਂ, ਉੱਦਾਂ ਇਹ ਪੇਸਟ ਕਰੋ, ਤੁਹਾਡੀ ਸਾਰੀਆਂ ਸਮੱਸਿਆ ਠੀਕ ਹੋ ਜਾਣਗੀਆਂ। ਨਿੰਮ ਤਾਂ ਬਹੁਤ ਗੁਣਕਾਰੀ ਆ। ਜਿੱਦਾਂ ਲੋਕ ਪਹਿਲਾਂ ਕਹਿੰਦੇ ਹੁੰਦੇ ਸੀਗੇ ਆ, ਮੈਂ ਥੋੜ੍ਹੀ ਜਿਹੀ ਹੁਣ ਫਟਕੜੀ ਪਾ ਤੀ, ਇਹਨੂੰ ਵੀ ਕੁੱਟ ਲਾਂਗੇ ਨਾਲ ਹੀ। ਪਹਿਲਾਂ ਲੋਕ ਕਹਿੰਦੇ ਸੀਗੇ ਕਿ ਜੇ ਕਿਸੇ ਦੇ ਫੋੜਾ ਫੈਂਸੀ ਨਿਕਲ ਆਉਂਦਾ, ਇੱਕ ਪੱਤਾ ਨਿੰਮ ਦਾ ਕੁੱਟ ਕੇ ਜਵਾਕਾਂ ਨੂੰ ਦੇ ਦਿੰਦੇ ਸੀਗੇ, ਕਹਿੰਦੇ ਸੀ ਉਹਦੇ ਨਾਲ ਹੀ ਠੀਕ ਹੋ ਗਏ ਫੋੜੇ ਫੈਂਸੀ। ਹੁਣ ਆ ਕੀ ਡਾਕਟਰਾਂ ਦੇ ਭੱਜ ਜਾਂਦੇ ਆ। ਪਿਛਲਾ ਇਹ ਸਾਰਾ ਹੁਣ ਭੁੱਲ ਜਾਂਦੇ ਆ ਚੀਜ਼ਾਂ ਨੂੰ ਅਤੇ ਕੋਈ ਇਹ ਨਿੰਮ ਦਾ ਸੇਵਨ ਨਹੀਂ ਕਰਦਾ ਹੈਗਾ, ਪਰ ਇਹ ਜ਼ਰੂਰੀ ਆ ਕਰਨਾ। ਆਪਾਂ ਨੂੰ ਪਹਿਲੇ ਜਿਹੜੇ ਨੁਕਤੇ ਸੀ ਉਹ ਹੁਣ ਵਰਤਣੇ ਚਾਹੀਦੇ ਆ, ਉਹ ਤਾਂ ਹੀ ਆਪਣੀ ਸਿਹਤ ਵੀ ਠੀਕ ਰਹਿੰਦੀ ਆ ਅਤੇ ਆਪਣੇ ਦੰਦ ਵੀ ਠੀਕ ਰਹਿਣਗੇ। ਜੇ ਦੰਦ ਠੀਕ ਰਹਿਣਗੇ ਤਾਂ ਸਿਹਤ ਵੀ ਤੰਦਰੁਸਤ ਰਹੂਗੀ। ਕਹਿੰਦੇ ਨਹੀਂ ਹੁੰਦੇ, ਦੰਦ ਗਿਆ ਸਵਾਦ ਗਿਆ। ਇਸ ਕਰਕੇ ਦੰਦਾਂ ਨੂੰ ਸਾਫ ਸੁਥਰਾ ਰੱਖਣਾ ਚਾਹੀਦਾ ਵਾ। ਇਹ ਆਪਣੀ ਇੱਕ ਪੇਸਟ ਤਿਆਰ ਹੋ ਗਈ, ਨਮਕ ਵੀ ਵਿੱਚ ਪਾਤਾ ਆਪਾਂ ਨੇ, ਤੇਲ ਵੀ, ਇੱਕ ਪੇਸਟ ਤਿਆਰ ਹੋ ਗਈ। ਤੁਸੀਂ ਹਫਤਾ 10 ਦਿਨ ਇਹਨੂੰ ਕਰਕੇ ਦੇਖੋ। ਸਵੇਰੇ ਜਿਹੜੀ ਆਪਾਂ ਦੂਜੀ ਪੇਸਟ ਕਰਦੇ ਹਾਂ ਉਹ ਨਹੀਂ, ਇਹਦੇ ਨਾਲ ਇਹ ਬਣਾ ਕੇ ਤੁਸੀਂ ਕਰੋ ਸਵੇਰੇ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ।
ਫੇਰ ਬੱਚਾ ਕੁਰਸੀ ਤੇ ਪਾਣੀ
ਇਹ ਜਿੱਦਾਂ ਨਿੰਮ ਜਿਹੜੀ ਆ ਆਪਾਂ ਬੋਇਲ ਕਰਕੇ ਸਿਰ 'ਤੇ ਵੀ ਆਪਾਂ ਲਾ ਸਕਦੇ ਆ, ਜਿੱਦਾਂ ਸਿੱਕਰੀ ਜਿਹੀ ਹੁੰਦੀ ਆ, ਤੇਲ ਦੇ ਵਿੱਚ ਮਿਲਾ ਕੇ ਨਾ ਨਿੰਮ ਨੂੰ ਉਬਾਲ ਕੇ ਤੇਲ ਪਾ ਕੇ ਉਹਨੂੰ ਆਪਾਂ ਸਿਰ 'ਤੇ ਵੀ ਲਾ ਸਕਦੇ ਹਾਂ, ਸਿੱਕਰੀ ਖਤਮ ਹੋ ਜਾਂਦੀ ਆ।
ਹੋਏ ਮੇਰਾ ਪੁੱਤ ਸੋਹਣਾ।
ਨਿੰਮ ਤਾਂ ਬਹੁਤ ਗੁਣਕਾਰੀ ਆ ਜੀ, ਇਹਦਾ ਸੇਵਨ ਜ਼ਰੂਰ ਕਰਿਆ ਕਰੋ ਜੀ। ਨਿੰਮ ਦੀ ਦਾਤਣ ਵੀ ਕਰ ਸਕਦੇ ਹਾਂ ਆਪਾਂ। ਹਾਂਜੀ, ਆ ਦੇਖੋ ਜੀ, ਆਪਣੀ ਇੱਕ ਪੇਸਟ ਤਿਆਰ ਹੋ ਗਈ ਆ। ਨਾਲੇ ਤਾਂ ਆਪਣੀ ਪੇਸਟ ਬਚੂਗੀ, ਹੈ ਨਾ। ਇਹ ਜਿਹੜੀ ਹੈ ਇੱਕ ਮਤਲਬ ਕਿ ਕੁਦਰਤੀ ਚੀਜ਼ ਹੀ ਬਣ ਗਈ। ਉਹਦੇ ਵਿੱਚ ਕੈਮੀਕਲ ਪਾਏ ਹੁੰਦੇ ਆ, ਬਹੁਤ ਕੁਛ ਪਾਇਆ ਹੁੰਦਾ ਉਹਦੇ ਵਿੱਚ, ਤਾਂ ਉਹ ਸਹੀ ਨਹੀਂ ਆਪਣੇ ਦੰਦਾਂ ਲਈ। ਜਦੋਂ ਆਪਾਂ ਪੇਸਟ ਕਰਦੇ ਹਾਂ, ਪੇਸਟ ਆਪਣੇ ਅੰਦਰ ਵੀ ਤਾਂ ਜਾਂਦੀ ਆ, ਤਾਂ ਹੀ ਆਪਣੇ ਸਰੀਰ ਨੂੰ ਰੋਗ ਲੱਗਦੇ ਆ। ਇਹ ਇੱਦਾਂ ਤੁਸੀਂ ਇਹ ਬਣਾਓ।